ਲੈ ਕੇ ਜਾਵਾਂਗੇ ਮਿਲਕ ਰਿਪਲੇਸਰ, ਜਿਹੜਾ ਇਹ ਹੈਗਾ ਪੱਚੀ ਕਿਲੋ ਦੀ ਪੈਕਿੰਗ। ਸਮਾਲ ਫੈਨ ਇਹ ਹੈਗਾ ਬਾਰਾਂ ਹਜ਼ਾਰ ਰੁਪਏ ਦਾ ਹੈਗਾ ਜੀ, ਇੱਕ ਐਚ ਪੀ ਦੀ ਪੈਂਹਠ ਹਜ਼ਾਰ ਦੀ। ਦੋ ਆ ਹੈਗੀ ਸੀ ਐਮ ਟੀ, ਜਿਹੜੀ ਆਪਾਂ ਸਬ ਕਲੀਨਿਕਲ ਮਸਟਾਈਟਸ ਚੈੱਕ ਕਰ ਦਿਆਂਗੇ। ਆ ਉਹ ਡੀ ਲੈਵਲ ਦੀ ਜਿਹੜੀ ਦੋ ਐਚ ਪੀ ਦੀ ਹੈਗੀ, ਵੱਡੀ ਮੋਟਰ ਹੈਗੀ, ਇਹਦੇ ਉੱਤੇ ਆਪਾਂ ਚਾਰ ਤੋਂ ਛੇ ਕੈਨਾਂ ਤੱਕ ਚਲਾ। ਜਦੋਂ ਆਪਾਂ ਚਵਾਈ ਕਰਨ ਤੋਂ ਪਹਿਲਾਂ ਜਿਹੜੇ ਥਣ ਹੈਗੇ ਵੀ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਿਆ ਕਰਾਂਗੇ। ਡੀ ਲੈਵਲ ਦਾ ਜਿਹੜਾ ਫੈਨ ਹੈਗਾ, ਉਹ ਵੀ ਦਿਖਾ ਦਿੰਨੇ ਆ ਵੱਡਾ। ਤੇ ਵੀਰੋ, ਜਿਹੜੀ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ ਸੈਗ ਦੀ ਹੀਫਰ ਆ ਗਈ ਪਹਿਲਣ, ਉਹਦਾ ਸੂਆ ਸੀ ਜਿਹੜਾ ਉਹ ਪੈ ਚੁੱਕਿਆ ਹੈਗਾ, ਕਿਉਂਕਿ ਬਹੁਤ ਵੀਰ ਨਾ ਇਹ ਚੀਜ਼ ਕਹਿੰਦੇ ਹੁੰਦੇ ਨੇ ਵੀ ਭਲਾਂ ਬਹੁਤ ਆਉਂਦੀਆਂ ਨੇ। ਵੀਰੋ, ਰੋਡੀਓ ਜਿਹੜਾ ਸੈਕਟ ਸੀਮਨ ਹੈਗਾ, ਉਹ ਲੱਗਿਆ ਹੋਇਆ ਸੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਵੀਰੋ, ਅੱਜ ਆਪਾਂ ਆਏ ਆਂਗੇ ਪੀਡੀਐਫ ਤੇ, ਪੀਡੀਐਫ ਜਿਹੜਾ ਮੁੱਲਾਪੁਰ ਦਾਖਾਂਗਾ। ਪਹਿਲਾਂ ਤਾਂ ਆਪਾਂ ਤੁਹਾਨੂੰ ਸਾਰਾ ਐਡਰੈਸ ਦਿਖਾਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਪ੍ਰੋਡਕਟ ਆਪਾਂ ਨਵੇਂ ਲੈ ਕੇ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੁਝ ਆਪਾਂ ਲੈ ਕੇ ਜਾ ਰਹੇ ਹਾਂ। ਤੇ ਵੀਰੋ, ਜਿਹੜਾ ਐਡਰੈਸ ਆ ਗਿਆ ਨਾ, ਪਿਛਲੀ ਆਪਾਂ ਜਿਹੜੀ ਵੀਡੀਓ ਬਣਾਈ ਸੀਗੀ ਤੇ ਬਹੁਤ ਵੀਰ ਕਹਿ ਰਹੇ ਸੀ ਵੀ ਸਾਨੂੰ ਐਡਰੈਸ ਨਹੀਂ ਦੱਸਿਆ ਵੀ ਕਿਹੜੀ ਸਾਈਡ ਆਗਾ। ਤੇ ਭਰਾਵੋ, ਇਧਰੋਂ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਹ ਰੋਡ ਨਾ ਲੁਧਿਆਣੇ ਨੂੰ ਜਾਂਦਾਗਾ। ਜਦੋਂ ਭਰਾਵਾਂ ਨੇ ਰੋਡ ਤੋਂ ਆਉਣਾਗਾ ਤਾਂ ਤੁਸੀਂ ਦੇਖਿਓ, ਇਹ ਜਿਹੜਾ ਪੁਲ ਆਗਾ, ਇੱਧਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਅੱਗੇ ਪੁਲ ਆਗਾ, ਇਹਦੇ ਉੱਪਰ ਨਹੀਂ ਆਪਾਂ ਨੇ ਚੜ੍ਹਨਾ ਹੈਗਾ ਤੇ ਪੁਲ ਦੇ ਨਾ ਤੁਸੀਂ ਨੀਚੋਂ ਦੀ ਹੋ ਜਿਓ। ਤੇ ਇੱਧਰ ਭਰਾਵੋ ਲੁਧਿਆਣਾ ਗਾ। ਜਦੋਂ ਲੁਧਿਆਣੇ ਤੋਂ ਆਪਾਂ ਨੇ ਆਉਣਾਗਾ, ਮੈਨੂੰ ਲੱਗਦਾ ਪੰਦਰਾਂ ਜਾਂ ਵੀਹ ਕਿਲੋਮੀਟਰ ਹੋਊਗਾ। ਤੇ ਐਦਾਂ ਭਰਾਵੋ ਆ ਤੁਸੀਂ ਦੇਖ ਸਕਦੇ ਹੋਗੇ ਧਾਲੀਵਾਲ ਕੰਪਲੈਕਸ ਹੈਗਾ, ਜਿੱਥੇ ਇਹ ਮਤਲਬ ਪੀਡੀਐਫ ਦਾ ਬਣਿਆ ਹੋਇਆ ਹੈਗਾ, ਨੀਚੇ ਬੇਸਮੈਂਟ 'ਚ ਬਣਿਆ ਹੋਇਆ ਹੈਗਾ। ਤੇ ਬਾਕੀ ਤੁਹਾਨੂੰ ਆ ਵੀ ਆਪਾਂ ਸਾਰਾ ਦਿਖਾ ਦਿੰਦੇ ਆਂਗੇ, ਜਿਹੜੇ ਵੀਰ ਨਵੇਂ ਆਉਂਦੇ ਨੇਗੇ ਵੀ ਐਦਾਂ ਮਤਲਬ ਇਹਦੇ ਉੱਤੇ ਜਿਹੜੇ ਬੋਰਡ ਵਗੈਰਾ ਲੱਗੇ ਹੋਏ ਨੇਗੇ ਹਨਾ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋਗੇ ਪੀਡੀਐਫ ਦਾ ਵੀ ਜਿਹੜਾ ਹੈਗਾ ਗਾ ਬੋਰਡ ਲੱਗਿਆ ਹੋਇਆ ਉੱਪਰ। ਤੇ ਐਦਾਂ ਭਰਾਵੋ ਆ ਪਾਰਕਿੰਗ ਬਣੀ ਹੋਈ ਹੈਗੀ, ਵਧੀਆ ਸਪੇਸ ਹੈਗੀ ਤੇ ਸਾਹਮਣੇ ਨੀਚੇ ਬੇਸਮੈਂਟ 'ਚ ਹੈਗਾ ਜਿਹੜਾ ਉਹ ਸਟੋਰ ਹੈਗਾ। ਅੱਜ ਆਪਾਂ ਲੈ ਕੇ ਜਾਵਾਂਗੇ ਮਿਲਕ ਰਿਪਲੇਸਰ, ਜਿਹੜਾ ਇਹ ਹੈਗਾ ਪੱਚੀ ਕਿਲੋ ਦੀ ਪੈਕਿੰਗ ਹੈਗੀ। ਪਹਿਲਾਂ ਆਪਾਂ ਦਸ ਕਿਲੋ ਦੀ ਪੈਕਿੰਗ ਲੈ ਕੇ ਗਏ ਸੀਗੇ, ਇਹ ਹੈਗੀ ਆ ਪੱਚੀ ਕਿਲੋ ਦੀ ਪੈਕਿੰਗ। ਇਹ ਆਪਾਂ ਦੋ ਪੈਕਿੰਗਾਂ ਲੈ ਕੇ ਜਾਵਾਂਗੇ। ਤੇ ਬਾਕੀ ਭਰਾਵੋ ਆ ਹੈਗਾ ਲੌਕ ਸਿਸਟਮ। ਤੇ ਵੀਰੋ, ਆ ਹੈਗਾ ਮਤਲਬ ਫੈਨ। ਪਿਛਲੀ ਵਾਰੀ ਕਾਫੀ ਵੀਰਾਂ ਨੇ ਪੁੱਛਿਆ ਸੀਗਾ ਵੀ ਇਹਦਾ ਜਿਹੜਾ ਪ੍ਰਾਈਸ ਹੈਗਾ ਕੀ ਹੈਗਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ, ਪ੍ਰਾਈਸ ਲੱਗਿਆ ਹੋਇਆ ਹੈਗਾ। ਤੇ ਬਾਕੀ ਭਰਾਵੋ, ਜਦੋਂ ਤੁਸੀਂ ਵਿਜ਼ਿਟ ਕਰੋਗੇ ਹਨਾ, ਮੌਕੇ ਦੇ ਉੱਤੇ ਕਿੰਨਾ ਸਮਾਨ ਲੈ ਕੇ ਜਾ ਰਹੇ ਹੋਗੇ, ਉਹ ਹੁਣ ਆਪਣਾ ਡਿਪੈਂਡ ਕਰਦਾ ਹੈਗਾ ਹਨਾ। ਉਹ ਥੋੜਾ ਬਹੁਤ ਡਿਸਕਾਊਂਟ ਮੌਕੇ ਤੇ ਚੱਲ ਰਿਹਾ ਹੁੰਦਾ ਹੈਗਾ ਜਾਂ ਜੋ ਵੀ ਆਫਰ ਹੁੰਦਾ ਹੈਗਾ, ਉਹ ਤੁਹਾਨੂੰ ਸਟੋਰ ਤੇ ਆ ਕੇ ਪਤਾ ਲੱਗਣਾ ਹੈਗਾ। ਤੇ ਉਹ ਟਾਈਮ ਦੀ ਮਤਲਬ ਗੱਲ ਹੈਗੀ, ਉਦੋਂ ਥੋੜਾ ਬਹੁਤ ਹੋ ਜਾਂਦਾ ਹੈਗਾ ਆਪਣੇ ਸਮਾਨ ਦੇ ਅਕੋਰਡਿੰਗ ਵੀ ਆਪਾਂ ਕਿੰਨਾ ਕੁ ਲੈ ਕੇ ਜਾ ਰਹੇ ਹਾਂਗੇ, ਜਾਂ ਉਸ ਦਿਨ ਕਈ ਵਾਰੀ ਹੁੰਦਾ ਹੈਗਾ ਕੋਈ ਕਿਸੇ ਚੀਜ਼ ਦਾ ਆਪਣਾ ਫਾਇਦਾ ਹੋ ਸਕਦਾ ਹੈਗਾ। ਤੇ ਫਿਲਹਾਲ ਭਰਾਵੋ ਰੇਟ ਆ ਜਿਹੜਾ ਇਹਦਾ ਥ੍ਰੀ ਫੇਸ ਡੇਢ ਐਚ ਪੀ ਛੱਤੀ ਹਜ਼ਾਰ ਨੌ ਸੌ ਸੱਠ ਰੁਪਏ। ਆ ਹੈਗਾ ਸਮਾਲ ਫੈਨ, ਇਹ ਹੈਗਾ ਬਾਰਾਂ ਹਜ਼ਾਰ ਰੁਪਏ ਦਾ ਹੈਗਾ। ਇਹ ਤੁਹਾਨੂੰ ਦਿਖਾ ਦਈਏ, ਵੈਂਸਨ ਦਾ ਹੈਗਾ ਵੀਰੋ, ਇਹ ਸਮਾਲ ਫੈਨ ਹੈਗਾ।
ਤੇ ਇੱਕ ਭਰਾਵੋ ਇੱਧਰ ਪਿਆ ਫੈਨ, ਇਹ ਹੈਗਾ ਵਨ ਫੇਸ ਡੇਢ ਐਚ ਪੀ ਦਾ, ਇਹ ਹੈਗਾ ਇਕਵੰਜਾ ਹਜ਼ਾਰ ਸੱਤ ਸੌ। ਮਤਲਬ ਜਿਨ੍ਹਾਂ ਦੇ ਇੱਕ ਫੇਸ ਬਣਿਆ ਹੋਇਆ ਹੈਗਾ ਆਪਣਾ, ਤੇ ਉਹ ਭਰਾਵੋ ਥੋੜਾ ਜਿਹਾ ਮਹਿੰਗਾ ਪੈਂਦਾ ਹੈਗਾ, ਥ੍ਰੀ ਫੇਸ ਵਾਲਾ ਆਪਾਂ ਨੂੰ ਸਸਤਾ ਪੈਂਦਾ ਹੈਗਾ। ਤੇ ਇਹ ਹੈਗਾ ਗਾ ਲਾਲ ਫਰਾਂ ਵਾਲਾ ਫੈਨ, ਜਿਹੜੇ ਵੀਰ ਪੁੱਛ ਰਹੇ ਸੀਗੇ। ਤੇ ਇੱਧਰ ਭਰਾਵੋ ਵੈਂਸਨ ਦਾ ਹੈਗਾ, ਵੈਂਸਨ ਦੀ ਮਸ਼ੀਨ ਆ ਗਈ। ਤੇ ਆਹ ਹੈਗੀ ਹੈਗੀ ਇੱਕ ਐਚ ਪੀ ਦੀ ਪੈਂਹਠ ਹਜ਼ਾਰ ਦੀ ਦੋ ਬਕਟ ਦੇ ਨਾਲ। ਤੇ ਆਹ ਜਿਹੜੀ ਬਕਟ ਹੈਗੀ, ਇਹਦੇ ਵਿੱਚ ਨਾ ਮਿਲਕ ਵਗੈਰਾ ਪਤਾ ਲੱਗ ਜਾਂਦਾ ਹੈਗਾ ਵੀ ਗਾਂ ਕਿੰਨਾ ਦੇ ਰਹੀ ਹੈਗੀ, ਕਿਵੇਂ ਦੇ ਰਹੀ ਹੈਗੀ, ਸਾਰਾ ਕੁਝ ਲਿਖਿਆ ਹੋਇਆ ਹੈਗਾ। ਤੇ ਇਹ ਅਲੱਗ ਤੋਂ ਮਿਲਦਾ ਹੈਗਾ ਆਪਾਂ ਨੂੰ। ਜੇ ਆਪਾਂ ਨੇ ਉਹ ਕੇਨ ਨਹੀਂ ਲੈਣੀ ਹੈਗੀ ਤੇ ਆਪਾਂ ਇਹ ਵੀ ਲੈ ਸਕਦੇ ਹਾਂਗੇ, ਪਰ ਇਹਦਾ ਪ੍ਰਾਈਸ ਵੀਹ ਹਜ਼ਾਰ ਛੇ ਸੌ ਰੁਪਈਆ ਹੈਗਾ ਤੇ ਇਹਦੇ ਨਾਲ ਦੋ ਬਕਟਾਂ ਫ੍ਰੀ ਨੇ ਹੈਗੀਆਂ। ਤੇ ਬਾਕੀ ਭਰਾਵੋ ਤੁਸੀਂ ਦੇਖ ਸਕਦੇ ਹੋਗੇ, ਮਤਲਬ ਜਿਹੜਾ ਮਿਲਕਰ ਪ੍ਰੈਸਰ ਆ, ਪੂਰਾ ਸਟੋਰ ਹੈਗਾ ਉਹਦਾ ਐਨ ਦਸ ਕਿਲੋ ਵਾਲੀਆਂ ਪੈਕਿੰਗਾਂ ਵੀ ਤੇ ਪੱਚੀ ਕਿਲੋ ਵਾਲੀਆਂ ਵੀ। ਆ ਹੈਗੀ ਸੀ ਐਮ ਟੀ, ਜਿਹੜੀ ਆਪਾਂ ਸਬ ਕਲੀਨਿਕਲ ਮਸਟਾਈਟਸ ਚੈੱਕ ਕਰ ਦਿਆਂਗੇ, ਤੇ ਡੀ ਲੈਵਲ ਦੀ ਆਉਂਦੀ ਹੈਗੀ, ਇਹ ਪੰਜ ਲੀਟਰ ਦੀ ਹੈਗੀ। ਤੇ ਤੁਸੀਂ ਦੇਖ ਸਕਦੇ ਹੋਗੇ ਇਹ ਕਿਟ ਹੈਗੀ ਇਹ ਆਪਣੀ ਉਹ। ਤੇ ਆਹ ਵੀਰੋ ਮਸ਼ੀਨਾਂ ਸਾਫ਼ ਕਰਨ ਵਾਸਤੇ, ਜਦੋਂ ਆਪਾਂ ਚਵਾਈ ਕਰ ਦਿਆਂਗੇ ਤਾਂ ਇਕੱਲੇ ਪਾਣੀ ਦੇ ਨਾਲ ਕੀ ਹੁੰਦਾ ਨਾ, ਮਸ਼ੀਨਾਂ ਸਾਫ਼ ਨਹੀਂ ਹੁੰਦੀਆਂ ਹੈਗੀਆਂ, ਬੈਕਟੀਰੀਆ ਲੱਗ ਜਾਂਦਾ ਹੈਗਾ, ਜਿਵੇਂ ਪਾਈਪ ਵਗੈਰਾ ਯੈਲੋ ਹੋ ਜਾਂਦੇ ਨੇਗੇ। ਤਾਂ ਇਹ ਕੈਮੀਕਲ ਹੈਗਾ, ਇਹਦੇ ਨਾਲ ਸਾਫ਼ ਕਰਨਾ ਬਹੁਤ ਜ਼ਰੂਰੀ ਹੈਗਾ। ਤੇ ਜੇ ਆਪਾਂ ਨਹੀਂ ਕਰਾਂਗੇ ਫਿਰ ਉਹਦੇ ਕਾਰਨ ਵੀ ਜਿਹੜੀ ਹੈਗੀ ਆ ਮਸਟਾਈਟਸ ਜ਼ਿਆਦਾ ਹੋ ਜਾਂਦੀ ਹੈਗੀ। ਤੇ ਇਹ ਭਰਾਵੋ ਇਹ ਚੀਜ਼ ਹੈਗੀ। ਤੇ ਆਹ ਸੀ ਐਮ ਟੀ ਕਿੱਟ ਦਾ ਬਹੁਤ ਵੀਰ ਪੁੱਛਦੇ ਹੁੰਦੇ ਨੇਗੇ ਵੀ ਕਿੱਥੋਂ ਮਿਲਦੀ ਹੈਗੀ। ਕਈ ਕਹਿ ਦਿੰਦੇ ਨੇ ਆਨਲਾਈਨ ਮੰਗਾ ਲਈਏ, ਤੇ ਆਨਲਾਈਨ ਦਾ ਭਰਾਵੋ ਕੋਈ ਭਰੋਸਾ ਨਹੀਂ ਹੁੰਦਾ ਹੈਗਾ। ਜਿਹੜੀ ਆਪਾਂ ਐਪ ਤੋਂ ਮੰਗਾਉਣੇ ਹੈਗੇ, ਤੁਸੀਂ ਡੀ ਲੈਵਲ ਦੀ ਯੂਜ਼ ਕਰੋ, ਇਹ ਆਪਾਂ ਨੂੰ ਸਹੀ ਦੱਸੂਗੀ। ਇਹ ਆਪਾਂ ਅੱਜ P D F ਦੇ ਸਟੋਰ ਤੇ ਜਿਹੜੀ ਹੈਗੀ ਆ ਵੀਡੀਓ ਬਣਾ ਰਹੇ ਹੈਗੇ ਮੁੱਲਾਪੁਰ ਦਾਖਾਂ ਤੋਂ। ਲਾਸਟ ਦੇ ਵਿੱਚ ਆਪਾਂ ਦੁਬਾਰਾ ਤੁਹਾਨੂੰ ਸਾਰਾ ਰੋਡ ਦੇ ਉੱਪਰ ਜਾ ਕੇ ਵੀਡੀਓ ਬਣਾ ਦਾਂਗੇ ਵੀ ਕਿਹੜੇ ਰੋਡ ਦੇ ਉੱਪਰ ਹੈਗਾ ਤੇ ਕਿੰਨੇ ਕਿਲੋਮੀਟਰ ਦੂਰ ਹੈਗਾ, ਤੁਸੀਂ ਆ ਕੇ ਦੇਖ ਸਕਦੇ ਹੋਗੇ ਫਿਰ। ਤੇ ਇੱਧਰ ਭਰਾਵੋ ਹੈਗਾ ਵੈਂਸਨ ਦਾ, ਉਹ ਡੀ ਲੈਵਲ ਦਾ ਸਮਾਨ ਸੀਗਾ, ਇਹ ਵੈਂਸਨ ਦਾ ਹੈਗਾ। ਤੇ ਆਹ ਹੈਗੀ ਆ ਵੀਰੋ ਇਹ ਆਫਟਰ ਡਿਪਿੰਗ ਜਿਹੜੀ ਇਹਨਾਂ ਦੀ ਆਉਂਦੀ ਹੈਗੀ। ਤੇ ਆਹ ਭਰਾਵੋ ਹੈਗਾ ਐਨੀਮਲ ਵੇਟ ਕਰਨ ਵਾਲਾ ਟੈਪ, ਤੇ ਇਹ ਵੀ ਆਪਾਂ ਨੂੰ P D F A ਦੇ ਸਟੋਰ ਤੋਂ ਹੀ ਮਿਲਦਾ ਹੈਗਾ। ਤੇ ਬਹੁਤ ਵੀਰ ਪੁੱਛ ਰਹੇ ਸੀ ਇਹ ਵੀ ਕਿੱਥੋਂ ਮਿਲਦਾ ਹੈਗਾ। ਤੇ ਕਈ ਨਾ ਜਿਹੜੇ ਆਪਣੇ ਘਰ ਦੇ ਵਿੱਚ ਹੁੰਦਾ ਹੈਗਾ ਤੇ ਉਹ ਦਿਖਾਈ ਜਾਂਦੇ ਨੇ ਆਪਾਂ ਨੂੰ ਵੀ ਉਹਦੇ ਨਾਲ ਸਹੀ ਹੋ ਜਾਊਗਾ, ਤੇ ਉਹ ਭਰਾਵੋ ਬਿਲਕੁਲ ਵੀ ਨਹੀਂ ਉਹਦੇ ਨਾਲ ਸਹੀ ਹੁੰਦਾ ਹੈਗਾ। ਤੇ ਤੁਸੀਂ ਇਹੀ ਲੈ ਕੇ ਆਉਣਾਗਾ ਤੇ ਇਸੇ ਨਾਲ ਹੀ ਆਪਾਂ ਨੂੰ ਸਹੀ ਜਿਹੜਾ weight ਹੈਗਾ ਉਹਦਾ ਪਤਾ ਲੱਗੂਗਾ। ਤੇ ਆ ਵੀਰੋ ਫੈਨ ਆ ਜਿਹੜਾ ਇਹ ਤਿਆਰ ਹੋ ਰਿਹਾ ਹੈਗਾ ਤੇ ਜਾਣਾ ਇਹ ਵੀ ਕਿਸੇ ਫਾਰਮ ਤੇ। ਤੇ ਆ ਵੀਰੋ ਕੰਟੇਨਰ ਪਏ ਨੇਗੇ, ਆਹ ਛੋਟੇ ਵਾਲਾ ਹੈਗਾ ਤੇ ਇੱਕ ਆਹ ਪਿਆ ਹੈਗਾ ਤੇ ਦਸ ਲੀਟਰ ਵਾਲਾ ਵੀ ਹੈਗਾ।
ਤੇ ਆ ਵੀਰੋ ਟਰੋਲੀ ਆ ਗਈ। ਜਿਵੇਂ ਕਈ ਵਾਰੀ ਕੀ ਹੁੰਦਾ, ਆਪਣੇ ਕੋਲ ਐਨੀਮਲ ਘੱਟ ਹੁੰਦੇ ਨੇਗੇ, ਆਪਣੇ ਨਹੀਂ ਇੱਕ ਜਗ੍ਹਾ ਤੇ ਫਿਕਸ ਕਰਨੀ ਹੈਗੀ, ਤੇ ਇਹ ਟਰੋਲੀ ਵਾਲੀ ਮਸ਼ੀਨ ਆ ਗਈ ਇੱਕ ਐਚ ਪੀ ਦੀ, ਤੇ ਇਹਦਾ ਪ੍ਰਾਈਸ ਆ ਜਿਹੜਾ ਤਰਤਾਲੀ ਹਜ਼ਾਰ। ਤੇ ਭਰਾਵੋ ਡੀ ਲੈਵਲ ਦੀ ਜਿਹੜੀ ਦੋ ਐਚ ਪੀ ਦੀ ਹੈਗੀ, ਵੱਡੀ ਮੋਟਰ ਆ ਗਈ, ਇਹਦੇ ਉੱਤੇ ਆਪਾਂ ਚਾਰ ਤੋਂ ਛੇ ਕਿੰਨਾ ਤੱਕ ਚਲਾ ਸਕਦੇ ਹਾਂਗੇ ਇੱਕ ਮੋਟਰ ਦੇ ਨਾਲ ਹੀ। ਇਹਦਾ ਪ੍ਰਾਈਸ ਆ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂਗੇ। ਤੇ ਦੋ ਐਚ ਪੀ ਦੀ ਵੀਰੋ ਵੈਂਸਨ ਦੀ ਵੀ ਪਈ ਹੈਗੀ, ਤੇ ਇਹਦਾ ਪ੍ਰਾਈਸ ਆ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੀ ਚਾਰ ਤੋਂ ਛੇ ਚਲਾ ਦਿੰਦੀ ਹੈ ਜੀ।
ਚਾਰ ਤੋਂ ਛੇ। ਦੋ ਬਾਲਟੀਆਂ ਨਾਲ ਰੇਟ ਅਠਾਨਵੇਂ ਹਜ਼ਾਰ।
ਠੀਕ ਹੈ। ਇਹ ਦੋ ਬਾਲਟੀਆਂ ਨਾਲ ਭਰਾਵੋ ਇਹਦਾ ਜਿਹੜਾ ਰੇਟ ਆ ਅਠਾਨਵੇਂ ਹਜ਼ਾਰ ਆ। ਬਾਲਟੀਆਂ ਆਪਾਂ ਨੂੰ ਬਕਟਾਂ ਜਿਹੜੀਆਂ ਹੈਗੀਆਂ ਨੇ ਦੋ ਹੀ ਮਿਲਣਗੀਆਂ ਨਾਲ, ਜੇ ਆਪਾਂ ਨੇ ਐਕਸਟਰਾ ਲੈਣੀਆਂ ਨੇਗੀਆਂ ਵੱਧ, ਉਹ ਆਪਾਂ ਨੂੰ ਅਲੱਗ ਤੋਂ ਪਰਚੇਜ ਕਰਨੀਆਂ ਪੈਣਗੀਆਂ। ਇਹ ਸਾਰਾ ਆਪਾਂ ਜਿਹੜਾ ਤੁਹਾਨੂੰ ਸਮਾਨ ਦਿਖਾ ਰਹੇ ਹਾਂਗੇ, ਇਹ ਵੀਰੋ ਪੀ ਡੀ ਐਫ ਆਪਾਂ ਸਟੋਰ ਤੇ ਪਹੁੰਚੇ ਹੋਏ ਆਂਗੇ, ਤੇ ਉੱਥੇ ਹੀ ਤੁਹਾਨੂੰ ਇਹ ਸਾਰਾ ਕੁਝ ਮਿਲਣਾਗਾ। ਜਿੱਦਾਂ ਆਪਾਂ ਬੂਟ ਲੈਣੇ ਨੇ ਸੇਫਟੀ ਵਾਸਤੇ, ਬਾਕੀ ਜੇ ਤੁਹਾਨੂੰ ਕੁਆਲਿਟੀ ਦੇਖਣੀ ਹੈਗੀ, ਕੁਆਲਿਟੀ ਵਾਈਜ਼ ਜਾਣਾਗਾ ਵੀ ਆਪਾਂ ਨੂੰ ਚੰਗੀ ਚੀਜ਼ ਮਿਲੇ, ਆਪਣਾ ਫਾਇਦਾ ਹੋਵੇ, ਤਾਂ ਤੁਸੀਂ ਪੀ ਡੀ ਐਫ ਜਿਹੜਾ ਸਟੋਰ ਆਗਾ ਇੱਥੋਂ ਆ ਕੇ ਪਰਚੇਜ ਕਰੋ। ਹੁਣ ਵੀਰੋ ਆਪਾਂ ਸੰਗਰੂਰ ਤੋਂ ਆਇਆਂਗੇ ਸਪੈਸ਼ਲ, ਪਿਛਲੀ ਵੀਡੀਓ ਵੀ ਤੁਸੀਂ ਨੇ ਦੇਖੀ ਹੈਗੀ, ਤੇ ਹੁਣ ਦੁਬਾਰਾ ਤੋਂ ਫੇਰ ਆਪਾਂ ਮਤਲਬ ਸਪੈਸ਼ਲ ਆਇਆਂਗੇ, ਕਿਉਂਕਿ ਜਦੋਂ ਆਪਾਂ ਫੋਨ ਤੇ ਮੰਗਵਾਉਣੇ ਆ ਚੀਜ਼ ਤੇ ਉਦੋਂ ਗੱਲਬਾਤ ਨਹੀਂ ਬਣਦੀ ਹੈਗੀ। ਜਦੋਂ ਆਪਾਂ ਸਾਹਮਣੇ ਆ ਕੇ ਚੀਜ਼ ਦੇਖਦੇ ਆਂਗੇ, ਕੁਝ ਚੀਜ਼ਾਂ ਨਾਲ ਹੋਰ ਵੀ ਨਵੀਆਂ ਆਪਾਂ ਨੂੰ ਪਤਾ ਲੱਗਦੀਆਂ ਨੇਗੀਆਂ। ਤਾਂ ਕਰਕੇ ਭਰਾਵੋ ਟਾਈਮ ਕੱਢ ਕੇ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਆ ਕਰੋ ਤੇ ਨਾਲੇ ਆ ਕੇ ਦੇਖਿਆ ਕਰੋ ਜ਼ਰੂਰ ਉਰੇ ਹੋ, ਤੇ ਵਿਜ਼ਿਟ ਕਰਨ ਦੇ ਨਾਲ ਤੁਹਾਡਾ ਥੋੜਾ ਬਹੁਤ ਫਾਇਦਾ ਵੀ ਹੋ ਸਕਦਾ ਹੈਗਾ। ਤੇ ਬਾਕੀ ਭਰਾਵੋ ਜੇ ਕੁਆਲਿਟੀ ਵੱਲ ਜਾਣਾਗਾ ਤਾਂ ਜ਼ਰੂਰ ਪੀ ਡੀ ਐਫ ਤੋਂ ਸਮਾਨ ਜ਼ਰੂਰ ਪਰਚੇਜ ਕਰਿਆ ਕਰੋ। ਤੇ ਭਰਾਵੋ ਆਪਾਂ ਨੇ ਡੀ ਲੈਵਲ ਦੀ ਜਿਹੜੀ ਚੁਆਈ ਕਰਨ ਤੋਂ ਬਾਅਦ ਡਿਪਿੰਗ ਕਰਨੀ ਹੈਗੀ, ਉਹ ਆਪਾਂ ਪੰਜ ਲੀਟਰ ਦੇ ਵਿੱਚ ਇਹ ਦਵਾਈ ਲੈਤੀ ਹੈਗੀ। ਤੇ ਇਹ ਭਰਾਵੋ ਹੈਗੀ ਹੈਗੀ ਪਹਿਲਾਂ ਜਦੋਂ ਆਪਾਂ ਚਵਾਈ ਕਰਨ ਤੋਂ ਪਹਿਲਾਂ ਜਿਹੜੇ ਥਣ ਹੈਗੇ ਵੀ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਿਆ ਕਰਾਂਗੇ, ਤੇ ਉਸ ਤੋਂ ਬਾਅਦ ਚਵਾਈ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਨਾਲ ਡਿੱਪੀ ਕਰਿਆ ਕਰਾਂਗੇ, ਕਿਉਂਕਿ ਇਹਦੇ ਨਾਲ ਮੱਖੀ ਮੱਛਰ ਜਿਹੜਾ ਹੈਗਾ ਬਿਲਕੁਲ ਵੀ ਨਹੀਂ ਬਹਿੰਦਾ ਹੈਗਾ, ਤੇ ਨਾਲ ਹੀ ਮਸਟਾਈਟਸ ਦੇ ਉੱਪਰ ਬਹੁਤ ਕੰਟਰੋਲ ਰਹਿੰਦਾ ਹੈਗਾ। ਤੇ ਇਹ ਦਵਾਈ ਲਈ ਵੀਰੋ ਆਪਣਾ ਜਿਹੜਾ ਕੱਪ ਹੈਗਾ ਇਹ ਹੈਗਾ, ਇਹ ਸਪੈਸ਼ਲੀ ਕੱਪ ਆਉਂਦਾ ਹੈਗਾ, ਇਸੇ ਦੇ ਵਿੱਚ ਹੀ ਜਿਹੜੀ ਹੈਗੀ ਆ ਦਵਾਈ ਤਿਆਰ ਹੋਊਗੀ ਇਹ। ਤੇ ਆਹ ਕੱਪ ਹੈਗਾ ਭਰਾਵੋ, ਜਦੋਂ ਆਪਾਂ ਚਵਾਈ ਕਰਕੇ ਹਟ ਗਏ ਉਸ ਤੋਂ ਬਾਅਦ ਇਹ ਕੱਪ ਦੇ ਨਾਲ ਆਪਾਂ ਹੈਗੇ ਨੇ ਜਿਹੜੇ ਥਣ ਡਿੱਪ ਕਰਨੇ ਨੇਗੇ। ਇੱਕ ਵੀਰੋ ਫਲਾਈ ਡ੍ਰਿਪ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਫਲਾਈ ਐਂਡ। ਇਹ ਨਾ ਇੱਕ ਰੋਲ ਆ ਪੰਜ ਸੌ ਮੀਟਰ ਦਾ, ਆਹ ਤੁਹਾਨੂੰ ਦਿਖਾ ਦਿੰਦੇ ਆ ਰੋਲ ਇਹਦਾ ਕੀ ਕੰਮ ਆਗਾ। ਜਿਵੇਂ ਮੱਖੀ ਜਾਂ ਮੱਛਰ ਹੁੰਦਾਗਾ, ਉਹ ਆ ਕੇ ਇਹਦੇ ਨਾਲ ਚਿਪ ਜੂਗਾ, ਤੇ ਮਤਲਬ ਕੋਈ ਵੀ ਜਦੋਂ ਮੱਖੀ ਮੱਛਰ ਜ਼ਿਆਦੇ ਹੁੰਦੇ ਨੇਗੇ ਫਿਰ ਉਹ ਇਹਦੇ ਨਾਲ ਚਿਪ ਜਾਣਗੇ ਆ ਕੇ, ਚਿਪਣ ਤੋਂ ਬਾਅਦ ਵੀਰੋ ਆਪਾਂ ਨੂੰ ਪਤਾ ਆ ਉਹ ਨਾਲ ਦੀ ਨਾਲ ਮਰ ਜਾਣਗੇ।
ਜਿਵੇਂ ਹੁਣ ਮੌਸਮ ਸ਼ੁਰੂ ਹੋਣਾ।
ਇਹ ਪੰਜ ਸੌ ਮੀਟਰ ਦਾ ਹੈਗਾ ਜਿਹੜਾ ਰੋਲ ਹੈਗਾ।
ਇਹ ਜਿਵੇਂ ਇਹ ਰੋਲ ਆਗਾ ਜੀ, ਸਾਨੂੰ ਮਾੜਾ ਦੱਸ ਦੋਗੇ ਇਹ ਵੀ ਜਿਵੇਂ ਇਹ ਪਤਲਾ ਜਾਂ ਇਹ ਪੂਰੇ ਜਾਲ ਵਾਂਗੂ ਵਿਛ ਜਾਂਦਾ ਗਾ, ਵਧੀਆ ਖੁੱਲ ਜਾਂਦਾ ਵਿੱਚੋਂ ਇਹ?
ਇਹ ਰੱਸੀ ਹੁੰਦੀ ਨਾ, ਪਤਲੀ ਰੱਸੀ।
ਆਹ ਚੀਜ਼ ਹੋ ਗਈ, ਚੀਜ਼ ਹੋ ਗਈ, ਉੱਤੋਂ ਐਵੇਂ ਟਰੈਪ ਜਿਹਾ ਹੋ ਜਾਂਦਾ।
ਪਤਲੀ ਪਤਲੀ ਰੱਸੀ ਆ।
ਓਕੇ ਓਕੇ, ਵੀ ਰੱਸਿਆਂ ਦਾ ਵੀ ਜਿਵੇਂ ਆਪਾਂ ਜਾਲ ਜਾਂ ਪਾ ਦਈਏ ਇੱਕ ਨੂੰ ਖੋਲ ਖੋਲ ਕੇ ਇੱਕ।
ਹਾਂ, ਦੋ ਪਾਸੇ ਬੰਨ ਦੇਣਾ ਜਿੱਦਾਂ ਬਾਇਆ ਹੋਇਆ,
ਓਕੇ।
ਕਿੱਲਿਆਂ ਦੇ ਨਾਲ ਬੰਨ ਦੋ।
ਤੇ ਵੀਰੋ ਇਹ ਨਾ ਜਿਵੇਂ ਪਿੱਲਰ ਵਗੈਰਾ ਨੇ ਨਾ, ਇਹਦਾ ਜਾਲ ਜਿਹਾ ਬਣ ਜਾਂਦਾ ਗਾ ਪੂਰਾ ਚੰਗੀ ਤਰ੍ਹਾਂ। ਤੇ ਇਹ ਕਿੰਨਾ ਟਾਈਮ ਚੱਲਦਾ ਗਾ ਜੀ, ਮਤਲਬ ਇਹ ਚੀਜ਼ ਨੂੰ ਆਪਾਂ ਕਿੰਨਾ ਟਾਈਮ?
ਇੱਕ ਦੋ ਕੁ ਦਿਨ ਮੱਖੀ ਚਿਪਕ ਜਾਂਦੀ ਹੈ, ਫਿਰ ਲਾ ਦੋ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਭਰ ਜਾਂਦਾ ਨਾ ਇਹ ਜਾਲ, ਉਹਨੂੰ ਲਾ ਦੋ। ਇਹਨੇ ਦੋ ਤਿੰਨ ਕੁ ਦਿਨ ਹੀ ਕੱਢਦੀ, ਜ਼ਿਆਦਾ ਟਾਈਮ ਨਹੀਂ।
ਤੇ ਭਰਾਵੋ ਜਦੋਂ ਜ਼ਿਆਦਾ ਮੱਖੀਆਂ ਜਾਂ ਮੱਛਰ ਇਹ ਤੇ ਬਹਿ ਜਾਣ, ਚਿਪਕ ਜਾਣ, ਭਰ ਜੇ ਪੂਰਾ, ਫਿਰ ਆਪ ਨੂੰ ਲਾ ਕੇ ਫਿਰ ਆਪਦਾ ਨਵਾਂ ਜਿਹੜਾ ਦੁਬਾਰੇ ਨਵਾਂ ਰੋਲ ਪਾ ਦਿਓ ਆਪਣਾ।
ਨਵਾਂ ਰੋਲ ਆਪਾਂ ਦੋ।
ਐਦਾਂ ਨਾ ਇਹ ਬਣ ਜਾਂਦਾ, ਤੁਹਾਨੂੰ ਦਿਖਾ ਵੀ ਦਿੰਦੇ ਆਗੇ। ਐਦਾਂ ਲਾਈਨਾਂ ਬਣਾ ਦਿਓ, ਆ ਕੇ ਬੈਠੀ ਜਾਣਗੇ, ਮਰੀ ਜਾਣਗੇ, ਦੋ ਤਿੰਨ ਦਿਨਾਂ ਬਾਅਦ ਆਪਦਾ ਚੇਂਜ ਕਰ ਦਿਓ ਫਿਰ। ਐਦਾਂ ਇਹ ਪੰਜ ਸੌ ਮੀਟਰ ਦਾ ਗਾ। ਤੁਹਾਨੂੰ ਡੀ ਲੈਵਲ ਦਾ ਜਿਹੜਾ ਫੈਨ ਹੈਗਾ ਉਹ ਵੀ ਦਿਖਾ ਦਿੰਦੇ ਆ ਵੱਡਾ। ਪਹਿਲਾਂ ਆਪਾਂ ਬੋਸਟਨ ਦਾ ਦਿਖਾਇਆ ਸੀਗਾ। ਇਹ ਭਰਾਵੋ ਦੋ ਆਉਂਦੇ ਨੇ, ਇੱਕ ਐਚ ਪੀ ਤੇ ਤਿੰਨ ਐਚ ਪੀ। ਤੇ ਜਿਹੜਾ ਇੱਕ ਐਚ ਪੀ ਹੈਗਾ ਉਹਦਾ ਪ੍ਰਾਈਸ ਹੈਗਾ ਸੈਂਤੀ ਹਜ਼ਾਰ ਰੁਪਿਆ, ਤੇ ਜਿਹੜਾ ਤਿੰਨ ਤਿੰਨ ਹਾਰਸ ਪਾਵਰ ਆ, ਤਿੰਨ ਫੇਸ ਵਾਲਾ ਹੈਗਾ, ਉਹ ਚੌਂਤੀ ਹਜ਼ਾਰ ਰੁਪਏ ਦਾ ਆਪਾਂ ਨੂੰ ਮਿਲਦਾ ਹੈਗਾ। ਇਹ ਦਿਖਾਉਣਾ ਤੁਹਾਨੂੰ ਸ਼ੇਪ ਇਹਦੀ ਆਪਾਂ। ਇਹ ਡੀ ਲੈਵਲ ਦਾ ਹੈਗਾ, ਇਹਦੇ ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਛੇ ਫਰ ਲੱਗੇ ਹੋਏ ਨੇ ਵੀਰੋ ਇਹਦੇ ਉੱਪਰ। ਇਹ ਡੀ ਲੈਵਲ ਦਾ ਹੈਗਾ। ਤੇ ਜਿਹੜਾ ਬੋਸਟਨ ਦਾ ਹੈਗਾ ਉਹਦੇ ਉੱਪਰ ਹੁੰਦੇ ਨੇ ਤਿੰਨ, ਦੋਨਾਂ ਦੀ ਬਣਤਰ ਅਲੱਗ-ਅਲੱਗ ਹੈਗੀ। ਇਹ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦਾ। ਤੇ ਵੀਰੋ ਜਿਹੜਾ ਸਮਾਨ ਸੀ ਆਪਣੇ ਉਹ ਸਾਰਾ ਲੈ ਲਿਆ, ਤੇ ਆਪਾਂ ਦੁਬਾਰਾ ਤੁਹਾਨੂੰ ਦੱਸ ਦਈਏ, ਉਹ ਜਿਹੜਾ ਰੋਡ ਹੈ ਨਾ, ਇਹ ਇੱਧਰੋਂ ਲੁਧਿਆਣਾ ਤੋਂ ਇੱਧਰ ਫਿਰੋਜ਼ਪੁਰ ਨੂੰ ਜਾਂਦਾ ਹੈ ਰੋਡ। ਤੇ ਲੁਧਿਆਣਾ ਤੋਂ ਪੰਦਰਾਂ ਵੀਹ ਕਿਲੋਮੀਟਰ ਤੋਂ ਆ ਕੇ ਆਹ ਪੁਲ ਨਹੀਂ ਚੜ੍ਹਨਾ ਆਪਾਂ ਨੇ। ਇੱਥੇ ਬਿਨਾਂ ਹੈ ਭਰਾਵੋ ਮੁੱਲਾਪੁਰ ਦਾਖਾ ਹੈਗਾ ਗਾ ਜਿਹੜਾ ਪੀਡੀਐਫ ਦਾ ਸਟੋਰ। ਪਿਛਲੀ ਵੀਡੀਓ ਦੇ ਵਿੱਚ ਵੀਰਾਂ ਨੂੰ ਦਿੱਕਤ ਆਈ ਸੀ ਵੀ ਐਡਰੈਸ ਦਾ ਨਹੀਂ ਪਤਾ ਲੱਗ ਰਿਹਾ ਸੀਗਾ, ਤੇ ਆਪਾਂ ਤੁਹਾਨੂੰ ਭਰਾਵੋ ਰੋਡ ਵਗੈਰਾ ਸਾਰਾ ਦਿਖਾਤਾ। ਤੇ ਵੀਰੋ ਜਿਹੜੀ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ ਸੈਗ ਦੀ ਹੀਫਰ ਆ ਗਈ ਪਹਿਲਣ, ਉਹਦਾ ਸੂਆ ਸੀ ਜਿਹੜਾ ਉਹ ਪੈ ਚੁੱਕਿਆ ਗਾ, ਤੇ ਆਪਾਂ ਤੁਹਾਨੂੰ ਦਿਖਾਈਏ ਸੂਆ ਪੈਣ ਤੋਂ ਬਾਅਦ। ਤੇ ਨਾਲ ਭਰਾਵੋ ਆਪਾਂ ਤੁਹਾਨੂੰ ਇਹਦਾ ਬੱਚਾ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਪਾਂ ਦਿਖਾਈਏ ਗਾਂ। ਤੇ ਇਸ ਤਰ੍ਹਾਂ ਵੀਰੋ ਜਿਹੜਾ ਇਹਦਾ ਲੇਵਾ ਗਾ ਨਾ, ਪੂਰਾ ਪ੍ਰੋਪਰ ਬਣ ਕੇ ਤਿਆਰ ਹੋਇਆਗਾ ਸੂਣ ਤੋਂ ਬਾਅਦ। ਤੇ ਬਾਕੀ ਵੀਰੋ ਨੀਚੋਂ ਵੀ ਦਿਖਾਉਣੇ ਆਗੇ ਕਿਉਂ, ਕਿਉਂਕਿ ਬਹੁਤ ਵੀਰ ਨਾ ਇਹ ਚੀਜ਼ ਕਹਿੰਦੇ ਹੁੰਦੇ ਨੇ ਵੀ ਭਲਾਂ ਬਹੁਤ ਆਉਂਦੀਆਂ ਨੇਗੀਆਂ। ਹੁਣ ਇਹ ਭਰਾਵੋ ਆਪਣੀ ਪਹਿਲਣ ਆ ਗਈ, ਤੁਸੀਂ ਦਿਖਾ ਦਿਓ ਵੀ ਕੋਈ ਵੀ ਭਲ ਨਹੀਂ ਹੈਗੀ। ਇਹ ਦਿਖਾਉਣ ਦਾ ਕਾਰਨ ਕੀ ਆਗਾ, ਤੁਹਾਨੂੰ ਪਹਿਲਾਂ ਵੀ ਆਪਾਂ ਜਿੰਨੀ ਆਪਣੀਆਂ ਵੀਡੀਓਜ਼ ਨੇ ਜ਼ਿਆਦਾ ਇਹ ਦਿਖਾਉਣੇ ਆਗੇ। ਇਹ ਦਿਖਾਉਣ ਦਾ ਕਾਰਨ ਇਹੀ ਹੁੰਦਾਗਾ ਵੀ ਜਿਹੜੀ ਆਪਾਂ ਟ੍ਰਾਂਜੈਕਸ਼ਨ ਪਲੱਸ ਲਾ ਲਓ ਜਾਂ ਸਹੀ ਡਾਈਟ ਲਾ ਲਓ, ਡੀ ਕੈਟ ਨੂੰ ਆਪਾਂ ਜਦੋਂ ਨੈਗੇਟਿਵ ਰੱਖਦੇ ਆਂਗੇ ਨਾ, ਤਾਂ ਬਹੁਤ ਸੋਹਣਾ ਰਿਜ਼ਲਟ ਮਿਲਦਾਗਾ। ਦੁੱਧ ਤੇ ਵੀ ਐਨੀਮਲ ਚੰਗੀ ਤਰ੍ਹਾਂ ਆਉਂਦਾਗਾ। ਹੁਣ ਇਹਦੀ ਜੇਰ ਵੀ ਭਰਾਵੋ ਚਾਰ ਪੰਜ ਘੰਟਿਆਂ ਦੇ ਵਿੱਚ ਪੈ ਗਈ ਸੀਗੀ। ਬਾਕੀ ਲੇਵਾ ਵੀ ਦੇਖੋ ਸੋਹਣਾ ਬਣਿਆਗਾ, ਦੁੱਧ ਤੇ ਵੀ ਵੀਰੋ ਐਨੀਮਲ ਆ ਜਿਹੜਾ ਜਲਦੀ ਆ ਜਾਊਗਾ ਤੇ ਵਧੀਆ ਆਪਾਂ ਨੂੰ ਦੁੱਧ ਦਊਗਾ। ਤੇ ਹੁਣ ਇਹਨੂੰ ਆਪਾਂ ਨੇ ਵੀਰੋ ਟਰਾਂਸ ਮਿਕਸ ਜਿਹੜੀ ਜੈਲ ਹੈਗੀ ਨਵੀਂ ਸ਼ੁਰੂ ਕੀਤੀ ਹੈਗੀ। ਪਹਿਲਾਂ ਆਪਾਂ ਹੋਰ ਕੰਪਨੀ ਦੀ ਜੈਲ ਦੇ ਰਹੇ ਸੀਗੇ, ਹੁਣ ਇਹਨੂੰ ਆਪਾਂ ਨੇ ਟਰਾਂਸ ਮਿਕਸ ਦਿੱਤੀ ਹੈਗੀ। ਹੁਣ ਵੀ ਇਹਨੂੰ ਆਪਾਂ ਇੱਕ ਜੈਲ ਦਵਾਂਗੇ, ਤੇ ਉਹ ਜੈਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ। ਹੁਣ ਜਦੋਂ ਇੱਧਰੋਂ ਬੰਦੇ ਚਵਾਈ ਕਰ ਰਹੇ ਨੇ ਕਿ ਚਵਾਈ ਕਰਨ ਤੋਂ ਬਾਅਦ ਉੱਥੇ ਗਾਂ ਨੂੰ ਆਪਾਂ ਲਾ ਕੇ ਇਹਦੀ ਚਵਾਈ ਕਰਾਂਗੇ ਲਾਸਟ ਦੇ ਵਿੱਚ। ਤੇ ਨਾਲੇ ਵੀਰੋ ਜਿਹੜੀ ਆਪਾਂ ਜੈਲ ਦਵਾਂਗੇ ਦਵਾਂਗੇ ਮਤਲਬ ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦਿੰਨੇ ਆਗੇ। ਤੇ ਬਸ ਵੀਰੋ ਡਾਈਟ ਸਹੀ ਰੱਖੋ, ਟ੍ਰਾਂਜੈਕਸ਼ਨ ਪਲੱਸ ਆ ਜਿਹੜੀ ਫੀਡ ਉਹ ਸਹੀ ਦਵੋ, ਸਾਇਲੇਜ ਦਵੋ। ਜੇ ਸਾਇਲੇਜ ਨਹੀਂ ਹੈਗਾ ਤਾਂ ਹਰਾ ਚਾਰਾ ਨਾ ਸਾਫ ਸੁਥਰਾ ਦਵੋ ਤੁਸੀਂ ਉਹ। ਤੇ ਨਾਲ ਭਰਾਵੋ ਇੱਕ ਹਫ਼ਤਾ ਪਹਿਲਾਂ ਨਸਾਦਰ ਸ਼ੁਰੂ ਕਰੋ। ਤੇ ਹੁਣ ਭਰਾਵੋ ਆਪਾਂ ਤੁਹਾਨੂੰ ਇਹਦਾ ਬੱਚਾ ਦਿਖਾਉਣੇ ਆਂਗੇ ਜਿਹੜਾ ਰੋਡ ਉਹਦਾ ਸੈਕਡ ਸਿਮਨ ਆਇਆਗਾ। ਤੇ ਆਹ ਦੇਖੋ ਭਰਾਵੋ ਇਹਦਾ ਬੱਚਾ, ਆਹ ਤੁਸੀਂ ਦੇਖ ਸਕਦੇ ਹੋਗੇ, ਇਹ ਆ ਵੀਰੋ ਇਹਦਾ ਬੱਚਾ ਰੋਡੀਓ ਦਾ ਸੈਕਡ ਸਿਮਨ ਕਾਫ ਬੱਚਾ। ਆਪਾਂ ਤੁਹਾਨੂੰ ਦਿਖਾਈਏ ਕਲੋਜ਼ ਤੋਂ। ਇਹ ਹੁਣ ਮੇਰੇ ਕੋਲ ਆ ਜਾਊਗਾ ਵੀ ਦੁੱਧ ਪਿਲਾਓ ਮੈਨੂੰ, ਇਹਨੂੰ ਭੁੱਖ ਲੱਗ ਰਹੀ ਆ ਵੀਰੋ। ਤੇ ਬਾਕੀ ਵੀਰੋ ਹੁਣ ਗਾਂ ਦਾ ਦੁੱਧ ਕੱਢਾਂਗੇ, ਫਿਰ ਇਹਨੂੰ ਆਪਾਂ ਦੁੱਧ ਆ ਜਿਹੜਾ ਪੂਰਾ ਰਜਾ ਦਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਬੱਚਾ ਤੁਹਾਨੂੰ। ਇਹ ਵੀਰੋ ਰੋਡੀਓ ਜਿਹੜਾ ਸੈਕਡ ਸੀਮਨ ਆਗਾ ਉਹ ਲੱਗਿਆ ਹੋਇਆ ਸੀਗਾ। ਇਹ ਮੇਰੇ ਕੋਲ ਆ ਜਾਊਗਾ ਇਹ। ਦੇਖੋ ਵੀਰੋ, ਭੁੱਖ ਲੱਗ ਰਹੀ ਆ। ਜੋ ਅੱਜ ਆਪਾਂ ਤੁਹਾਨੂੰ ਦਿਖਾਈਏ, ਅੱਜ ਤੀਸਰਾ ਦਿਨ ਹੈਗਾ, ਆਪਾਂ ਤੀਜੀ ਜੈਲ ਪਿਲਾ ਰਹੇ ਹਾਂਗੇ ਟਰਾਂਸਮਿਕਸ। ਇਹ ਆਪਾਂ ਨੇ ਜੈਲ ਆ ਜਿਹੜੀ ਸ਼ੁਰੂ ਕੀਤੀ ਹੈਗੀ ਤੇ ਆਪਾਂ ਤੁਹਾਨੂੰ ਦਿਖਾਈਏ ਆਪਾਂ ਕਿੱਦਾਂ ਦਿੰਦੇ ਹੈਗੇ ਜੈਲ। ਲੋ ਭਰਾਵੋ ਬਸ ਇਸ ਤਰ੍ਹਾਂ ਦੇਣੀ ਆ ਆਪਣੇ ਇਹ। ਨਹੀਂ ਛੱਡਦਾ ਬਸ ਦੇਣੀ ਥੋੜੀ ਸਲੋ ਆ, ਕਈ ਗਾਵਾਂ ਤੰਗ ਕਰਦੀਆਂ ਨੇਗੀਆਂ, ਧੱਕੇ ਨਾਲ ਦੇਣੀ ਪੈਂਦੀ ਹੈਗੀ, ਕਈ ਬੜੇ ਸੌਖੇ ਤਰੀਕੇ ਨਾਲ ਦੇ ਦਿੰਦੀਆਂ ਨੇਗੀਆਂ ਇਹ ਜੈਲ।